ਦੁਨੀਆ ਚੰਦ ਤੇ ਪਹੁੰਚ ਚੁੱਕੀ ਹੈ, ਜ਼ਮਾਨਾ ਦਿਨੋਂ ਦਿਨ ਤਰੱਕੀ ਕਰ ਰਿਹਾ ਹੈ, ਪਿੰਡਾਂ ਦੀ, ਕਸਬਿਆਂ ਦੀ, ਸ਼ਹਿਰਾਂ ਦੀ ਨੁਹਾਰ ਬਦਲ ਰਹੀ ਹੈ। ਨਾ ਕਿ ਨਿੱਤ ਦਿਨ ਨਵੀਆਂ ਸੜਕਾਂ ਬਣ ਰਹੀਆਂ ਹਨ, ਬਲਕਿ ਹਾਈਵੇ ਬਣ ਰਹੇ ਹਨ, ਪੁਲ ਉਸਾਰੇ ਜਾ ਰਹੇ ਹਨ, ਸੜਕਾਂ ਉੱਤੇ ਨਿੱਤ ਦਿਨ ਨਵੀਂ ਕਿਸਮ ਦੇ ਵਾਹਨ ਦੌੜ ਰਹੇ ਹਨ, ਇਲੈਕਟ੍ਰੋਨਿਕ ਗੱਡੀਆਂ, ਆਟੋਮੈਟਿਕ ਕਾਰਾਂ ਈਜਾਦ ਹੋ ਰਹੀਆਂ ਹਨ। ਬੱਸ ਅੱਡੇ ਅਤੇ ਰੇਲਵੇ ਸਟੇਸ਼ਨ ਡਿਜੀਟਲ ਰੂਪ ਧਾਰਨ ਕਰ ਚੁੱਕੇ ਹਨ। ਪਰ ਆਹ ਤਸਵੀਰਾਂ ਜੋ RANJIT NGARA SHAHKOT ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਹੈ, ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਹਨ ਜਲੰਧਰ ਜ਼ਿਲ੍ਹੇ ਦੇ ਕਸਬਾ ਸ਼ਾਹਕੋਟ ਦੇ ਬੱਸ ਅੱਡੇ ਦੀਆਂ, ਜੋ ਕਿ ਸਰਕਾਰ ਨੇ ਲੋਕਾਂ ਦੇ ਲੱਖਾਂ ਰੁਪਏ ਖਰਚ ਕਰਕੇ ਬੱਸ ਅੱਡੇ ਦੀ ਨਵੇਂ ਸਿਰਿਓਂ ਉਸਾਰੀ ਤਾਂ ਕਰ ਦਿੱਤੀ ਆ, ਪਰ ਇਹ ਬੱਸ ਅੱਡਾ ਨਾ ਸਿਰਫ ਨਾਂ ਦਾ ਹੋ ਕੇ ਰਹਿ ਗਿਆ, ਬਲਕਿ ਇਹ ਬੱਸ ਅੱਡਾ ਨੇੜੇ ਤੇੜੇ ਦੀਆਂ ਦੁਕਾਨਾਂ ਵਾਲਿਆਂ ਵਾਸਤੇ ਖੁੱਲ੍ਹੇਆਮ ਬਾਥਰੂਮ ਦੀ ਜਗ੍ਹਾ ਬਣ ਕੇ ਰਹਿ ਗਿਆ। ਅਤੇ ਜਿੱਥੇ ਰੋਜ਼ਾਨਾ ਲੱਗਦੀ ਹੈ ਸਬਜ਼ੀ ਮੰਡੀ, ਹਾਲਾਂਕਿ ਸਬਜ਼ੀ ਮੰਡੀ ਲਈ ਵੀ ਇਹ ਜਗ੍ਹਾ ਢੁਕਵੀਂ ਅਤੇ ਸਾਫ਼ ਸੁਥਰੀ ਨਹੀਂ ਹੈ, ਕਿਉਂਕਿ ਅਕਸਰ ਇੱਥੇ ਸ਼ਹਿਰ ਦੇ ਕੂੜੇ ਨਾਲ ਲੱਦੀਆਂ ਟਰਾਲੀਆਂ ਖੜ੍ਹੀਆਂ ਵੇਖੀਆਂ ਜਾ ਸਕਦੀਆਂ ਹਨ। ਅਤੇ ਤੁਸੀਂ ਸ਼ਾਇਦ ਹੀ ਕਿਸੇ ਹੋਰ ਸ਼ਹਿਰ ਦੇ ਬੱਸ ਅੱਡੇ ਵਿੱਚ ਅਜਿਹਾ ਨਜ਼ਾਰਾ ਵੇਖਿਆ ਹੋਵੇ ਕਿ ਕਿਸੇ ਬੱਸ ਅੱਡੇ ਵਿੱਚ ਸਬਜ਼ੀ ਮੰਡੀ ਲੱਗਦੀ ਹੋਵੇ ਅਤੇ ਇੱਥੇ ਵਿਕਣ ਵਾਲੀ ਸਬਜ਼ੀ ਬਣਦੀ ਹੈ ਲੋਕਾਂ ਦੀ ਰਸੋਈ ਦਾ ਸ਼ਿੰਗਾਰ। ਬੱਸ ਅੱਡੇ ਅਤੇ ਸਬਜ਼ੀ ਮੰਡੀ ਦਾ ਇਹ ਸੁਮੇਲ ਹੈ ਵੀ ਹੈਰਾਨੀਜਨਕ ਅਤੇ ਸ਼ਾਇਦ ਹੀ ਤੁਸੀਂ ਇਹ ਸੁਮੇਲ ਕਿਸੇ ਹੋਰ ਜਗ੍ਹਾ ਵੇਖਿਆ ਹੋਵੇ। ਖੈਰ, ਸ਼ਾਹਕੋਟ ਦੇ ਇੱਕ ਪਾਸੇ ਹੈ ਮੋਗਾ ਸ਼ਹਿਰ ਅਤੇ ਦੂਜੇ ਪਾਸੇ ਹੈ ਜਲੰਧਰ। ਦੋਹਾਂ ਮਹਾਨਗਰਾਂ ਵੱਲ ਜਾਣ ਵਾਲੀਆਂ ਸਵਾਰੀਆਂ ਅਤੇ ਵਿਦਿਆਰਥੀਆਂ ਨੂੰ ਇਸ ਬੱਸ ਅੱਡੇ ਦੀ ਅੱਜ ਤੱਕ ਕੋਈ ਸਹੂਲਤ ਨਹੀਂ ਮਿਲਦੀ ਦਿਸੀ, ਕਿਉਂਕਿ ਦੋਵੇਂ ਪਾਸੇ ਜਾਣ ਵਾਲੀਆਂ ਸਵਾਰੀਆਂ ਨੂੰ ਗਰਮੀ ਹੋਵੇ ਚਾਹੇ ਸਰਦੀ, ਗਰਮੀ ਅਤੇ ਸਰਦੀ ਦੌਰਾਨ ਰੋਡ 'ਤੇ ਹੀ ਖੜ੍ਹੇ ਹੋ ਕੇ ਬੱਸਾਂ ਦਾ ਇੰਤਜ਼ਾਰ ਕਰਨ ਲਈ ਮਜਬੂਰ ਹੋਣਾ ਪੈਂਦਾ। ਸੋ ਇਹ ਸ਼ਾਹਕੋਟ ਦਾ ਬੱਸ ਅੱਡਾ ਬੱਸ ਅੱਡਾ ਨਾ ਹੋ ਕੇ ਇੱਕ ਚਿੱਟਾ ਹਾਥੀ ਸਾਬਤ ਹੋ ਰਿਹਾ। ਹਾਂ, ਜੇਕਰ ਇੱਥੇ ਲੱਗਣ ਵਾਲੀ ਸਬਜ਼ੀ ਮੰਡੀ ਸ਼ਹਿਰ ਦੇ ਕਿਸੇ ਸਾਫ਼ ਸੁਥਰੇ ਇਲਾਕੇ ਵਿੱਚ ਸ਼ਿਫਟ ਹੋ ਜਾਵੇ ਤਾਂ ਇਲਾਕੇ ਦੇ ਲੋਕਾਂ ਨੂੰ ਸਾਫ਼ ਸੁਥਰੀਆਂ ਸਬਜ਼ੀਆਂ ਮਿਲਣ ਦੇ ਨਾਲ ਨਾਲ ਇਸ ਬੱਸ ਅੱਡੇ ਦੀ ਸਹੂਲਤ ਦਾ ਲਾਭ ਵੀ ਮਿਲ ਸਕਦਾ ਹੈ।
ਇਸ ਤੋਂ ਇਲਾਵਾ ਤੁਹਾਨੂੰ ਜੋ ਆ ਦੂਜੀ ਤਸਵੀਰ ਵਿਖਾਈ ਦੇ ਰਹੀ ਆ, ਇਹ ਹੈ ਸ਼ਾਹਕੋਟ ਦੇ ਸੇਵਾ ਕੇਂਦਰ ਦੀ, ਜਿਸ ਦਾ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਬਰਸਾਤਾਂ ਦੇ ਮੌਸਮ ਦੌਰਾਨ ਇਹ ਇੱਕ ਝੀਲ ਦਾ ਨਜ਼ਾਰਾ ਪੇਸ਼ ਕਰਦਾ ਨਜ਼ਰ ਆਉਂਦਾ ਆ, ਜਿਸ ਨੂੰ ਐਸਡੀਐਮ ਦਫ਼ਤਰ ਵਿਖੇ ਜਾਂ ਇਸ ਦੀ ਅਸਲ ਜਗ੍ਹਾ ਜੋ ਕਾਗਜ਼ਾਂ 'ਚ ਦਰਸਾਈ ਜਾਂਦੀ ਹੈ ਦੁਸਹਿਰਾ ਗਰਾਊਂਡ ਵਿਖੇ ਸ਼ਿਫਟ ਕਰਨ ਲਈ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਤੇ ਹਲਕਾ ਇੰਚਾਰਜ ਸ਼ਾਹਕੋਟ ਪਾਸ ਕਈ ਵਾਰੀ ਮੰਗ ਕਰਨ ਦੇ ਬਾਵਜੂਦ ਇਸ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਹੈ। ਲੋਕ ਪਰੇਸ਼ਾਨ ਹੁੰਦੇ ਆ, ਪਰ ਲੋਕ ਤਾਂ ਲੋਕ ਨੇ, ਲੋਕਾਂ ਦਾ ਕੀ ਹੈ, ਇਹ ਸੋਚ ਹੈ ਸਿਸਟਮ ਦੀ। ਇਹਨਾਂ ਦੋਵਾਂ ਤੋਂ ਇਲਾਵਾ ਇਹ ਤੀਜੀ ਤਸਵੀਰ ਆ ਸ਼ਹਿਰ ਦੇ ਅੰਦਰੂਨੀ ਤੇ ਵਿਚਕਾਰ ਵਾਲੇ ਹਿੱਸੇ ਦੁਸਹਿਰਾ ਗਰਾਊਂਡ ਨੇੜੇ ਦੀ, ਜਿੱਥੇ ਕੂੜੇ ਦੀ ਸਮੱਸਿਆ ਚਿਰਾਂ ਤੋਂ ਸ਼ਹਿਰ ਵਾਸੀਆਂ ਦਾ ਮੂੰਹ ਚਿੜਾਉਂਦੀ ਨਜ਼ਰ ਆਉਂਦੀ ਆ। ਹਾਲਾਂਕਿ ਹਾਲ ਹੀ ਵਿੱਚ ਇੱਥੇ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ ਅਤੇ ਅੱਜ ਭਗਵਾਨ ਸ਼੍ਰੀ ਬਾਲਮੀਕ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਭਾਈਚਾਰੇ ਵੱਲੋਂ ਸ਼ੋਭਾ ਯਾਤਰਾ ਦਾ ਪ- ਪਰਬ ਵੀ ਮਨਾਇਆ ਜਾ ਰਿਹਾ ਹੈ। ਭਗਵਾਨ ਹੀ ਜਾਣੇ ਭਗਤ ਜਨ ਕਿਸ ਤਰ੍ਹਾਂ ਮੈਨੇਜ ਕਰਨਗੇ। ਤੇ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਤਿਉਹਾਰਾਂ ਦਾ ਸੀਜ਼ਨ ਵੀ ਸਿਰ ਤੇ ਹੈ, ਪਰ ਕੂੜੇ ਦੀ ਸਮੱਸਿਆ ਉੱਥੇ ਦੀ ਉੱਥੇ ਖੜ੍ਹੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤਿਆਂ ਹਿੱਸਿਆਂ ਵਿੱਚ ਸ਼ਹਿਰ ਦੇ ਅਜਿਹੇ ਹਾਲਾਤ ਬਣੇ ਹੋਏ ਹਨ, ਜਿਸ ਦੀਆਂ ਤਸਵੀਰਾਂ ਤੁਸੀਂ ਨੱਕ 'ਤੇ ਰੁਮਾਲ ਰੱਖ ਕੇ ਵੇਖ ਸਕਦੇ ਹੋ। ਪਰ ਕੌਣ ਹੈ ਇਸ ਦਾ ਜ਼ਿੰਮੇਵਾਰ, ਕਿਸ ਦੀ ਬਣਦੀ ਹੈ ਜ਼ਿੰਮੇਵਾਰੀ? ਦਰਅਸਲ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰ ਸ਼ਾਹਕੋਟ ਹਲਕੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਪ੍ਰਭਾਵਸ਼ਾਲੀ ਤੇ ਤਜਰਬੇਕਾਰ ਲੀਡਰ ਨਾ ਹੋਣ ਕਰਕੇ ਸਾਡੇ ਸ਼ਹਿਰ ਦਾ ਇਹ ਹਾਲ ਆ। ਸੋ ਆਪਾਂ ਗੱਲ ਕਰ ਰਹੇ ਸੀ ਸ਼ਹਿਰ ਦੇ ਬਦਤਰ ਹਾਲਾਤਾਂ ਦੀਆਂ, ਵੀ ਕੌਣ ਹੈ ਇਸ ਦਾ ਜ਼ਿੰਮੇਵਾਰ, ਕਿਸ ਦੀ ਬਣਦੀ ਹੈ ਜ਼ਿੰਮੇਵਾਰੀ। ਦਰਅਸਲ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰ ਸ਼ਾਹਕੋਟ ਹਲਕੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਪ੍ਰਭਾਵਸ਼ਾਲੀ ਤੇ ਤਜਰਬੇਕਾਰ ਲੀਡਰ ਨਾ ਹੋਣ ਕਰਕੇ ਨਗਰ ਪੰਚਾਇਤ ਸ਼ਾਹਕੋਟ ਦੀ ਕਮੇਟੀ ਉੱਤੇ ਵਿਰੋਧੀ ਧਿਰ ਯਾਨੀ ਕਾਂਗਰਸ ਦਾ ਕਬਜ਼ਾ ਆ। ਸ਼ਾਇਦ ਇਸੇ ਲਈ ਸ਼ਹਿਰ ਨੂੰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਰਾਮ ਭਰੋਸੇ ਛੱਡ ਦਿੱਤੀ ਹੋਈ ਆ। ਦੋਵੇਂ ਪਾਰਟੀਆਂ ਸ਼ਹਿਰ ਦੀ ਅਜਿਹੀ ਬਦਤਰ ਹਾਲਤ ਲਈ ਇੱਕ ਦੂਜੇ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਕੋਸ਼ਿਸ਼ ਵਿੱਚ ਰਹਿੰਦੀਆਂ ਨੇ ਤੇ ਜਿਸ ਦਾ ਖਮਿਆਜਾ ਸ਼ਹਿਰ ਦੇ ਲੋਕਾਂ ਨੂੰ, ਸ਼ਹਿਰ ਦੀ ਜਨਤਾ ਨੂੰ ਭੁਗਤਣਾ ਪੈ ਰਿਹਾ। ਸੋ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਸ਼ਹਿਰ ਦੇ ਅਜਿਹੇ ਹਾਲਾਤਾਂ ਲਈ ਮੌਜੂਦਾ ਸਰਕਾਰ ਦੇ ਲੀਡਰ ਸਾਹਿਬਾਨ ਜ਼ਿੰਮੇਵਾਰ ਹਨ ਕਿ ਜਾਂ ਫਿਰ ਨਗਰ ਪੰਚਾਇਤ ਸ਼ਾਹਕੋਟ ਇਸ ਲਈ ਜ਼ਿੰਮੇਵਾਰ ਹੈ।